ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਦੋਸਤੋ। ਦੋਸਤੋ, ਅਸੀਂ ਜਾ ਰਹੇ ਹਾਂ ਜੇਰੇਵਨ ਤੋਂ ਤਿਬਲਸੀ ਤੇ ਤਿਬਲਸੀ ਤੋਂ ਰਸਤੇ ਵਿੱਚ ਜਾਂਦੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿੰਨੇ ਖੂਬਸੂਰਤ ਰੋਡ ਨੇ, ਕਿੰਨੀਆਂ ਖੂਬਸੂਰਤ ਵਾਦੀਆਂ ਨੇ। ਅਰਮੀਨੀਆ ਦੀਆਂ ਅਸੀਂ ਵਾਦੀਆਂ ਵਿੱਚੋਂ, ਪਹਾੜਾਂ ਵਿੱਚੋਂ ਗੁਜ਼ਰ ਰਹੇ ਹਾਂ ਤੇ ਬਹੁਤ ਹੀ ਇੱਕ ਸਾਨੂੰ ਸ਼ਾਨਦਾਰ ਪਹਾੜੀ ਦਿਸੀ। ਤੇ ਸ਼ਾਇਦ ਇੱਥੇ ਮੇਰੇ ਖਿਆਲ 'ਚ ਮਨਾਹੀ ਹੈ ਗੱਡੀ ਜਾਣ ਦੀ, ਪਰ ਫਿਰ ਵੀ ਤੁਹਾਨੂੰ ਪਤਾ ਕਿ ਪੰਜਾਬੀ ਨਹੀਂ ਟਲਦੇ। ਮੇਰੇ ਦੋਸਤ ਪਹਿਲਾਂ ਹੀ ਪਹਾੜੀ 'ਤੇ ਜਾ ਕੇ ਖੜ੍ਹੇ ਆ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਭਾਜੀ ਅਸੀਂ ਉੱਪਰ ਚੱਲੇ ਹਾਂ ਤੇ ਤੁਸੀਂ ਗੱਡੀ ਲੈ ਕੇ ਆਓ, ਤੇ ਮੈਂ ਵੀ ਗੱਡੀ ਲੈ ਕੇ ਫਿਰ ਰੱਬ ਦਾ ਨਾਂ ਲੈ ਕੇ ਚੜ੍ਹਾ ਦਿੱਤੀ ਗੱਡੀ ਉੱਤੇ ਤੇ ਮੈਂ ਉਹਨਾਂ ਕੋਲੇ ਪਹੁੰਚਿਆ ਤੇ ਉਹ ਫਿਰ ਇੱਕ ਵਾਰੀ ਚਾਹੇ ਮੇਰੇ ਨਾਲ ਨੇ, ਫਿਰ ਮੇਰਾ ਦਿਲ ਖੋਲ੍ਹ ਕੇ ਸਵਾਗਤ ਕਰਦੇ ਨੇ, ਜੱਫੀਆਂ ਪਾਉਂਦੇ ਨੇ ਪਿਆਰ ਦੀਆਂ ਤੇ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ, ਪੰਜਾਬੀ ਹੋਣ ਦਾ ਮਾਣ, ਪੰਜਾਬੀ ਹੋਣ ਦਾ ਦਿਖਾਵਾ ਕਰਦੇ ਹਾਂ ਕਿ ਪੰਜਾਬੀਆਂ 'ਚ ਪਿਆਰ ਇੰਨਾ ਹੈ ਨਾ। ਤੇ ਅਸੀਂ ਗੱਡੀ ਇੱਥੇ ਸਾਈਡ 'ਤੇ ਰੋਕ ਦਿੱਤੀ ਦੋਸਤੋ, ਤੇ ਅਸੀਂ ਹੁਣ ਨਜ਼ਰ ਦੂਰ ਘੁਮਾਈ ਹੈ, ਇੱਥੇ ਪੂਰੇ ਦ੍ਰਿਸ਼ ਨੂੰ ਤੱਕਿਆ ਕਿ ਜੇ ਸਾਡੇ ਪੰਜਾਬ ਦੇ ਇੰਡੀਆ ਦੇ ਟਿੱਬੇ ਹੁੰਦੇ ਤਾਂ ਇਹਨੂੰ ਮੈਂ ਕਹਿ ਸਕਦਾ ਕਿ ਕਿਉਂਕਿ ਪਹਾੜੀ ਬਹੁਤ ਉੱਚੀ ਨਹੀਂ ਤੇ ਇਹ ਟਿੱਬਿਆਂ ਵਰਗੇ ਜਿੰਨੀ ਉੱਚੀ ਸੀਗੀ, ਤੇ ਉੱਥੇ ਖੜ੍ਹ ਕੇ ਮੈਂ ਪੂਰੇ ਦ੍ਰਿਸ਼ ਨੂੰ ਨਿਹਾਰਿਆ। ਆਸ-ਪਾਸ ਬੜੀ ਸੋਹਣੀ ਹਰਿਆਲੀ, ਬੜੀ ਸਫਾਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿੰਨਾ ਖੂਬਸੂਰਤ ਦ੍ਰਿਸ਼ ਹੈ। ਤੇ ਇੱਥੇ ਤੁਹਾਨੂੰ ਪਤਾ ਆਮ ਤੌਰ 'ਤੇ ਉੱਚੇ ਰਸਤੇ ਜਾਈਏ ਤੇ ਆਕਸੀਜਨ ਜ਼ਿਆਦਾ ਹੁੰਦੀ ਹੈ, ਤੇ ਫਿਰ ਤੁਹਾਨੂੰ ਪਤਾ ਜਿੱਥੇ ਚਾਰ ਪੰਜਾਬੀ ਇਕੱਠੇ ਹੋਣ ਤੇ ਉਹਨਾਂ ਦੇ ਪੈਰ ਨਾ ਥਿੜਕਣ, ਇਹ ਤਾਂ ਹੋ ਨਹੀਂ ਸਕਦਾ। ਅਸੀਂ ਗੱਡੀ ਦੇ ਸ਼ੀਸ਼ੇ ਖੋਲ੍ਹੇ ਤੇ ਬੱਬੂ ਮਾਨ ਦਾ ਲਾਇਆ ਗਾਣਾ ਕਿ ਚਿੱਟੇ ਕੁੜਤੇ ਚਾਦਰੇ ਤੇ ਜੇਬ ਵਿੱਚ ਤੇਰੀ ਫੋਟੋ ਪਾ ਲਈ, ਗੀਤ ਲਾ ਕੇ ਦੋਸਤੋ ਅਸੀਂ ਕੀਤਾ ਐਨਜੋਏ ਤੇ ਅਸੀਂ ਪਾਇਆ ਖੂਬ ਭੰਗੜਾ। ਭੰਗੜੇ ਦੇ ਥੋੜ੍ਹੇ ਜਿਹੇ ਜਿਹੜੇ ਸੀਨ ਆ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ। ਵੈਸੇ ਕਿ ਅਸੀਂ ਬਹੁਤ ਜਿੰਨਾ ਚਿਰ ਥੱਕੇ ਨਹੀਂ ਸੀ ਚਿਰ ਭੰਗੜਾ ਪਾਈ ਗਏ ਸੀਗੇ, ਪਰ ਥੋੜ੍ਹੇ ਜਿਹੇ ਮੈਂ ਇੱਥੋਂ ਕਲਿੱਪ ਸਾਂਝਾ ਕੀਤਾ। ਤੇ ਇਹ ਚੀਜ਼ ਦੇਖ ਕੇ ਇੱਕ ਅਰਮੀਨੀਆ ਦਾ ਗੋਰਾ ਅਰਮੀਨੀਅਨ ਸਾਨੂੰ ਦੂਰੋਂ ਦੇਖ ਰਿਹਾ ਸੀ ਕਿ ਬੜੀਆਂ ਟੀ ਸ਼ਰਟ ਨੂੰ ਦੇਖ ਰਿਹਾ ਹੋਣਾ ਉਹ, ਕਿਉਂਕਿ ਇਹਦਾ ਕਲਰ ਇੱਦਾਂ ਦਾ ਸੀ ਕਿ ਜਿਹੜਾ ਦੂਰੋਂ ਅਟਰੈਕਟ ਕਰਦਾ। ਤੇ ਉਹ ਵਿਚਾਰਾ ਸੇਬ ਲੈ ਕੇ ਆਇਆ ਤੇ ਸਾਨੂੰ ਪਹਿਲੀ ਵਾਰੀ ਮਿਲਿਆ। ਇਹ ਜ਼ਿਆਦਾ ਅਮੀਰ ਮੁਲਕ ਨਹੀਂ ਹੈਗਾ, ਪਰ ਇਸ ਮੁਲਕ ਦੇ ਵਿੱਚ ਵੀ ਦਰਿਆ ਦਿਲ ਬੰਦੇ ਨੇ ਕਿ ਉਹ ਸੇਬਾਂ ਦੀ ਪੂਰੀ ਟੋਕਰੀ ਭਰ ਕੇ ਲੈ ਕੇ ਆਇਆ। ਤੇ ਮੈਂ ਉਹਨਾਂ ਨੂੰ ਬੜਾ ਕਿਹਾ ਕਿ ਤੁਸੀਂ ਸਾਨੂੰ ਸਿਰਫ ਇੱਕ ਇੱਕ ਸੇਬ ਦੇ ਦਿਓ ਤੇ ਬਾਕੀ ਲੈ ਜਾਇਓ, ਪਰ ਉਹ ਕਹਿੰਦਾ ਮੈਂ ਸਾਰੇ ਸੇਬ ਤੁਹਾਡੇ ਵਾਸਤੇ ਲੈ ਕੇ ਆਇਆ। ਅਸੀਂ ਜਿੱਥੇ ਗੋਰੇ ਦਾ ਧੰਨਵਾਦ ਕੀਤਾ ਉੱਥੇ ਰੱਬ ਦਾ ਧੰਨਵਾਦ ਕੀਤਾ ਤੇ ਅਸੀਂ ਉਹਦਾ ਸੀਨ ਅੱਖਾਂ 'ਚ ਰੱਖ ਕੇ ਅਗਲੇ ਸਫ਼ਰ ਲਈ ਨਿਕਲਣ ਲੱਗੇ। ਤੇ ਮੈਂ ਦੋਸਤਾਂ ਨੂੰ ਕਿਹਾ ਕਿ ਤੁਸੀਂ ਬੈਠੋ, ਤੁਹਾਨੂੰ ਪਤਾ ਕਿ ਸਟੀਅਰਿੰਗ ਇਹਦੇ ਪੁੱਠੇ ਪਾਸੇ ਆ, ਤੇ ਮੈਂ ਗੱਡੀ ਦੇ ਸਟੀਅਰਿੰਗ ਵਾਲੀ ਸਾਈਡ ਬੈਠ ਗਿਆ ਤੇ ਮੇਰੇ ਸਾਥੀ ਬੈਠ ਗਏ। ਤੇ ਹੁਣ ਅਸੀਂ ਹੋ ਗਏ ਹਾਂ ਰਵਾਨਾ ਤਿਬਲਸੀ ਸ਼ਹਿਰ ਨੂੰ। ਤੁਸੀਂ ਦੇਖ ਰਹੇ ਹੋ ਸਾਹਮਣੇ ਸੂਰਜ ਛਿਪਣ ਵਾਲਾ ਇੱਥੇ, ਯਾਨੀ ਕਿ ਅੱਠ ਦੇ ਕਰੀਬ ਟਾਈਮ ਹੋ ਚੁੱਕਾ ਤੇ ਅਸੀਂ ਆਪਦੀ ਗੱਡੀ ਹੌਲੀ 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 ਇਸ ਪਹਾੜੀ ਤੋਂ ਉੱਚੀ ਤੋਂ ਥੱਲੇ ਉਤਾਰੀ, ਕਿਉਂਕਿ ਰੈਂਟ ਦੀ ਕਾਰ ਕਹਿੰਦੇ ਬੇਗਾਨੀ ਚੀਜ਼ ਸੰਭਾਲ ਕੇ ਰੱਖਣੀ ਪੈਂਦੀ ਹੈ। ਸਾਨੂੰ ਇਹ ਵੀ ਡਰ ਸੀ ਕਿ ਅਸੀਂ ਰੈਂਟ 'ਤੇ ਕਾਰ ਲੈ ਕੇ ਤੇ ਇਹਨੂੰ ਸਹੀ ਸਲਾਮਤ ਤਿੰਨ ਦਿਨਾਂ ਬਾਅਦ ਜਾਰਜੀਆ ਤੋਂ ਵਾਪਸ ਲਿਆ ਕੇ ਦੇਣੀ ਆ, ਜੇ ਤੇ ਇੱਕ ਝਰੀਟ ਵੀ ਆ ਗਈ ਤਾਂ ਉਹਨੇ ਸਾਡੇ ਪੈਸੇ ਕੱਟ ਲੈਣੇ ਆ। ਤੇ ਦੋਸਤੋ, ਅਸੀਂ ਹੋ ਗਏ ਅੱਗੇ, ਬਹੁਤ ਆ ਰਹੀ ਹੈ ਸੁਰੰਗ ਤੇ ਸੁਰੰਗ ਵਿੱਚ ਦੀ ਹੁੰਦੇ ਹੋਏ ਅਸੀਂ ਅਰਜਨ ਢਿੱਲੋਂ ਦੇ ਗੀਤ ਲਾ ਕੇ ਜਾ ਰਹੇ ਹਾਂ। ਠੀਕ ਹੈ ਜੀ। ਤੇ ਗੱਡੀ ਸਾਡੀ ਸੌ ਦੇ ਤੇ ਇੱਕ ਸੌ ਵੀਹ ਤੇ, ਸੌ ਦੇ ਤੇ ਇੱਕ ਸੌ ਵੀਹ ਤੇ ਅਸੀਂ ਜਲਦੀ ਰਸਤਾ ਕਵਰ ਕਰਨ ਦੇ ਰੌ ਦੇ ਵਿੱਚ ਹਾਂ। ਤੇ ਅਸੀਂ ਦੇਖੋ ਗੁਫਾ ਕ੍ਰਾਸ ਕਰ ਲਈ ਤੇ ਅੱਗੇ ਤੁਸੀਂ ਦੇਖੋਗੇ ਕਿ ਹਨੇਰਾ ਹੋ ਚੁੱਕਿਆ ਤੇ ਅਸੀਂ ਮੇਰੇ ਖਿਆਲ 'ਚ ਇੱਕ ਘੰਟੇ ਤੱਕ ਤਿਬਲਸੀ ਬਾਰਡਰ ਤੇ ਪਹੁੰਚ ਜਾਵਾਂਗੇ ਤੇ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਜਾਰਜੀਆ ਦਾ ਪੂਰਾ ਸੀਨ।